ਕਿੱਥੇ ਦੀ ਆ?
ਇਹ ਬਾਹਰਲੀ ਹੈ ਜੀ, ਇਹ ਘੱਟੋ ਘੱਟ 2.5-3 ਸਾਲ ਹੋ ਗਏ ਇੱਥੇ ਰਹਿੰਦੇ ਨੂੰ ਸਾਡੇ ਇੱਥੇ ਮੁਹੱਲੇ 'ਚੋਂ। ਇਹਦਾ ਸਵੇਰੇ ਸਾਨੂੰ ਸਮੈਲ ਦਿਖੀ, ਸਮੈਲ ਆਈ ਬਹੁਤ ਜ਼ਿਆਦਾ, ਤਾਂ ਅਸੀਂ ਨਿਊਜ਼ ਕੀਤੀ ਵੀ ਇਹ ਕੀ ਸਮੈਲ ਕਿੱਥੋਂ ਆ ਰਹੀ ਆ। ਉਸ ਤੋਂ ਬਾਅਦ ਮੱਖੀਆਂ ਮੁੱਖੀਆਂ ਜਾ ਰਹੀਆਂ ਦੀਆਂ, ਮੱਖੀਆਂ ਜਾ ਜਾ ਰਹੀਆਂ, ਦੇਖਿਆ ਅੰਦਰ ਡੈੱਡ ਬੋਡੀ। ਗੇਟ ਤੋੜ ਕੇ ਅਸੀਂ ਅੰਦਰ ਦੇਖਿਆ, ਉਹ ਡੈੱਡ ਬੋਡੀ ਦੇਖੀ ਤੇ ਬੱਚੇ ਦੀ ਦੋ ਛੋਟੇ ਛੋਟੇ, ਇੱਕ 4 ਸਾਲ ਦੀ ਬੱਚੀ ਦੀ, ਇੱਕ ਹੋਊਗੀ ਮੇਰੇ ਖਿਆਲ 6 ਸਾਲ ਦੀ, 5 ਸਾਲ ਦੀ ਬੱਚੀ ਹੋਊਗੀ।
ਬੱਚੇ ਠੀਕ ਨੇ ਜੀ?
ਬੱਚੇ ਠੀਕ ਨੇ, ਇੱਕ ਛੋਟਾ ਬੱਚਾ ਸੀ, ਉਹਦਾ ਵਿਚਾਰੇ ਦਾ ਹੱਥ ਮੁੜਿਆ ਸੀ।
ਗਿਰੇ ਹੋਏ ਸੀ ਜਾਂ ਬੇਹੋਸ਼ੀ ਹਾਲਤ?
ਗਿਰੇ ਬੇਹੋਸ਼ੀ, ਬੇਹੋਸ਼ੀ ਦੀ।
ਕੁਛ ਬੋਲਿਆ ਬੱਚੇ ਬਾਅਦ ਚ ਮਾੜਾ ਮੋਟਾ?
ਨਾ, ਬੱਚੇ ਬਹੁਤ ਸਹਿਮੇ ਹੋਏ ਸੀ, ਭੁੱਖੇ ਦੀ, ਸੁੱਕੀਆਂ ਰੋਟੀਆਂ ਖਾ ਖਾ ਕੇ ਵਿਚਾਰੇ ਬੱਚੇ ਜਿੰਦਾ ਸੀ ਉਹਦੇ ਨਾਲ। ਤੇ ਅੰਦਰੋਂ ਜਿੰਦਾ ਲੱਗਿਆ ਜੀ।
ਅੰਦਰੋਂ ਜਿੰਦਾ ਲੱਗਿਆ ਸੀਗਾ?
ਜਿੰਦਾ ਲੱਗਿਆ ਸੀ, ਕੁੰਡਾ ਲੱਗਿਆ ਸੀ?
ਅੰਦਰੋਂ ਲੋਕ ਲੱਗਿਆ ਸੀ।
ਜਾਂ ਦੂਸਰਾ ਲੋਕ ਨਾ ਹੋਵੇ ਜਿਹੜਾ ਗੇਟ ਆਪਣੇ ਆਪ ਲੱਗ ਜਾਂਦਾ ਬਾਹਰੋਂ, ਕਿਸੇ ਨੇ ਮਤਲਬ ਗੇਟ ਬੰਦ ਕੀਤਾ ਹੋਵੇ, ਲੱਗ ਗਿਆ ਹੋਵੇ।
ਨਹੀਂ, ਨਹੀਂ, ਉੱਦਾਂ ਨਹੀਂ ਕੋਈ। ਲੋਕ ਲੱਗਿਆ ਸੀ, ਚਾਬੀ ਦੀ ਲੋਕ ਲੱਗਿਆ ਸੀ।
ਅੱਛਾ, ਤੁਸੀਂ ਕਦੇ ਦੇਖੀ ਸੀ ਲੇਡੀ ਜੀ, ਇਹਦਾ ਨਾਮ ਵਗੈਰਾ ਜਾਣਦੇ ਹੋ?
ਨਹੀਂ, ਨਾਮ ਨਹੀਂ ਜਾਣਦੇ। ਡਾਕਟਰ ਸੀ, ਬਹੁਤ ਵੱਡੇ ਡਾਕਟਰ ਨੇ ਇਹ, ਆਪਣੇ ਮੁਹੱਲੇ 'ਚ ਹੀ ਰਹਿੰਦੇ ਨੇ ਤੇ ਇਹਨਾਂ ਦਾ ਨਾਮ ਨੂੰ ਤਾਂ ਪਤਾ ਨਹੀਂਗਾ।
ਕਿੱਥੇ ਸੀਗੇ ਡਾਕਟਰ, ਪਤਾ ਕੁਝ?
ਡਾਕਟਰ ਹੈਗਾ ਖੰਨਾ ਦਾ ਜੀ, ਜੋਤ।
ਖੰਨੇ ਦੇ, ਖੰਨੇ ਜੌਬ ਕਰਦੇ?
ਸ਼ਾਇਦ, ਹਾਂ, ਸ਼ਾਇਦ ਉੱਥੇ।
ਇਹ ਉਰੇ ਦੇ ਪੰਜਾਬੀ ਸੀ ਜਾਂ ਬਾਹਰਲੇ ਸੀ?
ਇਹ ਬਾਹਰਲੇ ਸੀ, ਇੰਗਲਿਸ਼ ਬੋਲਦੇ ਸੀ ਜ਼ਿਆਦਾ, ਹਿੰਦੀ ਇੰਗਲਿਸ਼।
ਸਾਊਥ ਦੇ ਸੀ?
ਸਾਊਥ ਦੇ, ਕਿਸੇ ਨਾਲ ਕੋਈ ਟੱਚ ਨਹੀਂ ਸੀ। ਬਸ ਰਾਤ ਨੂੰ ਨਿਕਲਦੇ ਸੀ ਆਪਦਾ।
ਅੱਛਾ।
ਬੱਚੇ ਹੁੰਦੇ ਤੇ ਰਾਤ ਨੂੰ ਫਿਰਦੇ ਹੁੰਦੇ 11 11, 12 12, ਕੋਈ ਕਿਸੇ ਨਾਲ ਕੁਝ ਨਹੀਂ ਬੋਲਦੇ ਹੁੰਦੇ ਸੀ ਬੱਚੇ।
ਬੋਡੀ ਦੀ ਹਾਲਤ ਕਿੱਦਾਂ ਦੀ?
ਬੋਡੀ ਦੀ ਹਾਲਤ ਦੇਖੀ ਨਹੀਂ ਜਾਂਦੀ, ਬਹੁਤ ਜ਼ਿਆਦਾ ਸਮੈਲ ਬਹੁਤ ਜ਼ਿਆਦਾ ਸੀ।
ਅੱਛਾ, ਕਦੇ ਕੋਈ ਓਪਰਾ ਬੰਦਾ ਇਹਨਾਂ ਨੇ ਕੋਈ ਆਉਂਦਾ ਜਾਂਦਾ ਦੇਖਿਆ ਤੁਸੀਂ ਕਦੇ?
ਨਾ, ਅਸੀਂ ਨਹੀਂ ਦੇਖਿਆ ਜੀ, ਕਦੇ ਨਹੀਂ ਦੇਖਿਆ। ਪਰ ਇੱਕ ਡਰਾਈਵਰ ਰੱਖਿਆ ਸੀ।
ਤੁਸੀਂ ਮੌਕੇ ਤੇ ਮੌਜੂਦ ਤੇ ਤੁਹਾਨੂੰ ਕੀ ਲੱਗਦਾ ਵੀ ਸੁਸਾਈਡ ਹੈ ਜਾਂ ਕਿਸੇ ਨੇ ਕੋਈ ਹਮਲਾ ਜਾਂ ਸੱਟ ਲੱਗੀ ਹੋਵੇ ਜਾਂ ਕੋਈ
ਸ਼ਾਇਦ ਐਂ ਸ਼ਾਇਦ। ਵੈਸੇ ਲੋਕ ਅੱਗੇ ਅੰਦਰੋਂ ਲੱਗਿਆ ਸੀ, ਸਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਗੁੰਜਾਇਸ਼ ਹੈ ਨਹੀਂ।
ਅੱਜ ਸਾਨੂੰ ਸਵੇਰੇ ਇੱਥੋਂ ਲੋਕਲ ਐਮਸੀ ਸਾਹਿਬ ਨੇ ਇਤਲਾਹ ਦਿੱਤੀ, ਐਸਐਚਓ ਸਾਹਿਬ ਨੇ, ਵੀ ਨੂਰ ਬਸਤੀ ਕੁਟੀ ਰੋਡ ਇੱਥੇ ਇੱਕ ਘਰ 'ਚ ਲੇਡੀ ਕਿਰਾਏ ਤੇ ਆਪਣੀਆਂ ਦੋ ਬੱਚਿਆਂ ਨਾਲ ਰਹਿੰਦੀ ਸੀ, ਵੀ ਘਰ ਦੇ ਕੋਲੋਂ ਕਾਫੀ ਫਾਉਲ ਸਮੈਲ ਆ ਰਹੀ ਹੈ। ਜਿਹਦੇ ਸੰਬੰਧ 'ਚ ਮੌਕੇ ਤੇ ਐਸਐਚਓ ਸਾਹਿਬ ਤੇ ਮੈਂ ਅਸੀਂ ਮੌਕੇ ਤੇ ਆ ਕੇ ਦੇਖਿਆ। ਜਿਹੜੀ ਲੇਡੀ ਹੈ ਉਹ ਚੰਦਰਕਾ ਚੌਧਰੀ ਨਾਂ ਦੀ ਲੇਡੀ ਹੈ, ਜਿਹੜੀ ਆਪਣੀਆਂ ਦੋ ਧੀਆਂ ਨਾਲ, ਛੋਟੇ ਛੋਟੀਆਂ 3 ਤੇ 5 ਸਾਲ ਦੀ ਅਬਾਊਟ ਉਮਰ ਹੈ, ਉਹਨਾਂ ਨਾਲ ਇੱਥੇ ਕਿਰਾਏ ਤੇ ਰਹਿੰਦੀ ਸੀ। ਤੇ ਇਹ ਜਿਹੜੀ ਲੇਡੀ ਹੈ, ਇਹ ਜੋ ਪਤਾ ਲੱਗ ਰਿਹਾ ਵੀ ਸਾਈਕੈਟ੍ਰਿਕ, ਜਿਵੇਂ ਦਵਾਈਆਂ ਦੇ ਤੁਸੀਂ ਦੇਖਿਆ ਜਿਵੇਂ ਹਸਪੀਟਲ ਖੁੱਲ੍ਹੇ ਹੋਏ ਅੱਜ ਕੱਲ੍ਹ ਨਸ਼ਾ ਛਡਾਊ ਕੇਂਦਰਾਂ 'ਚ ਹੋਰ, ਉੱਥੇ ਇਹ ਪਹਿਲਾਂ ਖੰਨੇ ਕਿਤੇ ਕੰਮ ਕਰਦੀ ਸੀ। ਉੱਥੋਂ ਇਹ 2 ਮਹੀਨੇ ਦੀ ਅੱਜ ਕੱਲ੍ਹ ਉੱਥੋਂ ਹਟੀ ਹੋਈ ਹੈ। ਤੇ ਇਹਦੇ ਡਿਲੀਵਰੀ ਬੁਆਏ ਇਹਦੇ ਘਰੇ ਕੋਈ ਜਿਹੜਾ ਖਾਣ ਪੀਣ ਨੂੰ ਦੇ ਕੇ ਜਾਂਦੇ ਆ। ਹੁਣ ਤੱਕ ਜਿਹੜੇ ਹਾਲਾਤ ਨੇ ਬਾਡੀ ਦੀ, ਜਿਹੜੀ ਜ਼ਿਆਦਾ ਬਾਡੀ ਹੈ ਉਹ ਹੋਈ ਹੋਈ ਹੈ, ਖਰਾਬ ਹੋਈ ਹੋਈ ਹੈ, ਜਿਹਦੇ ਕਰਕੇ ਬਿਲਕੁਲ ਚੰਗੀ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ। ਅਸੀਂ ਇਹਨੂੰ ਡੈੱਡ ਬਾਡੀ ਨੂੰ ਹੁਣ ਪਹਿਲਾਂ ਸਿਵਲ ਹਸਪੀਟਲ ਮੋਰਚਰੀ 'ਚ ਇਹਨੂੰ ਕਰਾ ਰਹੇ ਹਾਂ। ਟ੍ਰਾਂਸਫਰ ਕਰਾ ਕੇ ਉੱਥੇ ਫਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਜਿਹੜਾ ਹੈਗਾ ਇਹਦਾ ਬਾਡੀ ਦਾ ਮੁਲਾਜ਼ਾ ਕਰਕੇ ਦੇਖਾਂਗੇ ਕਿ ਇਹ ਜਿਹੜੀ ਡੈਥ ਹੈ, ਇਹ ਨੈਚੁਰਲ ਡੈਥ ਹੈ ਜਾਂ ਅਨਨੈਚੁਰਲ ਡੈਥ ਹੈ। ਉਦੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਜਿਹੜੇ ਡਿਲੀਵਰੀ ਦੇ ਕੇ ਜਾਂਦੇ, ਕਿਤੇ ਉਹਨਾਂ ਨਾਲ ਵੀ ਕੰਟੈਕਟ ਪ੍ਰਭਾਵਿਤ ਹੋਇਆ?
ਉਹ ਹਲੇ ਆਪਾਂ ਇਦਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਫਸਟ ਆਫ ਆਲ ਅਸੀਂ ਬਾਡੀ ਦਾ ਜਦ ਤੱਕ ਪ੍ਰੋਪਰਲੀ, ਕਿਉਂਕਿ ਬਾਡੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਫੁੱਲੀ ਹੋਈ ਹੈ, ਬਾਡੀ ਨੇੜੇ ਕੋਈ ਖੂਨ ਖਾਨ ਨਹੀਂ ਖਿਲ ਰਿਹਾ ਹੋਇਆ, ਕੋਈ ਉਹੋ ਜਿਹੇ ਹਾਲਾਤ ਜਿਹੜੇ ਅੰਦਰ ਉਹੋ ਜਿਹੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹ ਅੰਦਰੋਂ ਲੌਕ ਸੀ ਕੁੰਡਾ, ਤੇ ਉਹ ਜਿਹੜੇ ਸਾਰੇ ਸਰਕਮਸਟੈਂਸਿਸ ਹੈ ਉਹ ਹਲੇ ਖੁੱਲ੍ਹ ਕੇ ਗੱਲ ਬਿਆਨ ਨਹੀਂ ਕਰ ਰਹੇ। ਉਹਨਾਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਮੌਕਾ ਮੁਲਾਜ਼ਾ ਕਰ ਲਿਆ। ਮੌਕਾ ਮੁਲਾਜ਼ਾ ਕਰਨ ਤੋਂ ਇਹ ਗੱਲ ਆਈ ਵੀ ਬੱਚੀਆਂ ਜਿਹੜੀਆਂ ਹੈਗੀਆਂ ਉਹ ਵੀ ਅੰਦਰ ਹੀ ਸੀ, ਜਿਹੜੀਆਂ ਕਿ ਮਤਲਬ ਇੱਕ ਬੱਚੀ ਕਹਿ ਲਓ ਵੀ ਸੁੱਤੀ ਪਈ ਸੀ, ਇੱਕ ਜਿਹੜੀ ਜਾਗਦੀ ਸੀ। ਉਹਨਾਂ ਨੇ ਵੀ ਵਿਚਾਰੀਆਂ ਦਾ ਜਿਹੜਾ 3 ਦਿਨ ਦੇ ਅੰਦਰ ਰਹਿਣ ਕਰਕੇ ਉਹਨਾਂ ਨੇ ਵੀ ਜੋ ਗੰਦ-ਮੰਦ ਜਿਹੜਾ ਜਿਵੇਂ ਅੰਦਰ ਹੋਇਆ ਹੋਇਆ, ਉਹ ਹਾਲਾਤਾਂ ਤੋਂ ਲੱਗਦਾ ਹੈ ਵੀ ਜਿਹੜੀ ਇਹਦੀ ਮੌਤ ਹੈ ਉਹਦੇ ਹਲੇ ਜਿਹੜੇ ਪ੍ਰਤੱਖ ਕਾਰਨਾਂ ਬਾਰੇ ਜਿਹੜਾ ਦੱਸਣਾ।
ਮੇਰਾ ਨਾਮ ਚੰਦਰਮਾ ਚੌਧਰੀ ਜੀ।
ਤੁਹਾਡੇ ਕੋਲ ਇਹ ਕਿਰਾਏ ਤੇ ਰਹਿੰਦੀ ਸੀ?
ਹਾਂਜੀ, ਕਿਰਾਏ ਤੇ।
ਕਦੋਂ ਤੋਂ ਰਹਿੰਦੀ ਸੀ?
ਇਹ ਤਕਰੀਬਨ 3 ਸਾਲ ਹੋਣ ਵਾਲੇ ਨੇ।
ਅੱਛਾ।
ਸਾਲ ਸਾਲ ਦਾ ਐਗਰੀਮੈਂਟ ਕਰ ਦਿੰਦੀ ਸੀ, 11 ਮਹੀਨਿਆਂ ਦਾ।
ਹੂੰ, ਕੌਣ ਕੌਣ ਰਹਿੰਦੀ ਸੀ ਘਰੇ?
ਘਰੇ ਦੋ ਬੱਚੇ ਤੇ ਇੱਕ ਇਹ ਆਪ ਸੀ ਜੀ।
ਹਸਬੈਂਡ?
ਹਸਬੈਂਡ ਇੱਕ ਸਾਲ ਪਹਿਲਾਂ ਕੋਈ ਝਗੜਾ ਹੋਣ ਤੋਂ ਬਾਅਦ ਚਲਿਆ ਗਿਆ ਸੀ। ਬਸ ਫਿਰ ਉਹ ਕਲਕੱਤੇ ਦਾ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਹੁਣ ਆਪ ਰਹਿੰਦੇ ਸੀ।
ਹੂੰ, ਕੀ ਗੱਲ ਹੋਈ ਇਹ, ਮਤਲਬ ਡੈਡ ਕਿਸ ਤਰ੍ਹਾਂ ਹੋਈ ਡੈਥ ਦੀ?
ਇਹ ਤਾਂ ਪਤਾ ਨਹੀਂ ਜੀ, 3 ਦਿਨਾਂ ਤੋਂ ਬਾਹਰ ਨਹੀਂ ਨਿਕਲੇ ਤੇ ਬੱਚੇ, ਨਾ ਬੱਚੇ ਨਾ ਆਪ। ਵੀ ਡਿਲੀਵਰੀ ਵਾਲੇ ਆਉਂਦੇ ਸੀਗੇ ਫੂਡ ਫਾਟ ਲੈ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਵਾਪਸ ਮੁੜ ਜਾਂਦੇ ਸੀਗੇ ਫੂਡ ਫਾਂਡ ਕਰਕੇ। ਫਿਰ ਅੱਜ ਸਵੇਰੇ ਸਾਨੂੰ ਜਾਣੀ ਕਿ ਅਹਿਸਾਸ ਹੋਇਆ ਵੀ 3 ਦਿਨ ਤੋਂ ਜਿਹੜੀ ਬਾਹਰ ਨਹੀਂ ਨਿਕਲੀ ਤੇ ਕੋਈ ਨਾ ਕੋਈ ਚੱਕਰ ਹੋ ਸਕਦਾ, ਵੀ ਆਪਾਂ ਚਲੋ ਗੁਆਂਢੀ ਹੋਣ ਦੇ ਨਾਤੇ ਚੈੱਕ ਕਰੀਏ। ਫਿਰ ਜਦ ਦੇਖਿਆ ਅਸੀਂ ਤਾਂ ਬੱਚੇ ਅੰਦਰ ਫਿਰਦਾ ਸੀ ਇੱਕ ਬੱਚਾ, ਜਦ ਖੜਕਾਇਆ ਗੇਟ ਤੇ ਬਾਕੀ ਹਨੇਰਾ ਸੀਗਾ, ਸਮੈਲ ਆਉਂਦੀ ਸੀਗੀ। ਫਿਰ ਮੈਂ ਆਪਣੇ ਮੁਹੱਲੇ ਇਲਾਕੇ ਦੇ ਜਿਹੜਾ MC ਸਾਹਿਬ ਨੇ ਉਹਨਾਂ ਨੂੰ ਲੈ ਕੇ ਆਇਆ ਤੇ ਉਸ ਤੋਂ ਬਾਅਦ ਅਸੀਂ ਦੋਨੇ ਜਣੇ ਥਾਣੇ 'ਚ ਗਏ ਸਿਟੀ 2 'ਚ, ਫਿਰ ਮੁਲਾਜ਼ਮਾਂ ਨੂੰ ਨਾਲ ਲੈ ਕੇ ਅਸੀਂ ਗੇਟ ਤੋੜਿਆ।
ਕਿਸ ਤਰ੍ਹਾਂ ਵਿਹਾਰ ਕਿਵੇਂ ਕਿਵੇਂ ਸੀ ਇਹਨਾਂ ਦਾ ਆਮ ਲੋਕ ਆਂਢੀ ਗੁਆਂਢੀ ਨਾਲ ਮਿਲਦੀ ਜੁਲਦੀ ਸੀ ਕਿ ਨਹੀਂ?
ਬਿਹਾਰ ਹੈ ਵੀ ਬਿਹਾਰ ਦਾ ਤਾਂ ਕੋਈ ਐਡਾ ਕਿਸੇ ਨਾਲ ਹੈ ਨਹੀਂ ਸੀ ਸਹਿਚਾਰ, ਬਸ ਇਕੱਲੇ ਹੀ ਰਹਿ ਕੇ ਰਾਜੀ ਸੀ।
ਹੂੰ, ਕੰਮ ਕੀ ਕਰਦੇ ਸੀ, ਪੇਸ਼ੇ ਕਰਦੇ?
ਕਵੇ ਡਾਕਟਰ ਸੀ ਸਾਈਕਿਸਟ।
ਅੱਛਾ, ਕਿੱਥੇ ਡਿਊਟੀ ਕਰਦੇ ਸੀ?
ਇਹ ਡਿਊਟੀ ਕਦੇ ਖੰਨੇ ਕਰਦੇ ਤੇ ਕਦੇ ਨਾਭੇ, ਕਦੇ ਕੁੱਪ, ਪ੍ਰਾਈਵੇਟ ਜਿਹੜੇ ਹਸਪੀਟਲ ਨੇ ਨਸ਼ਾ ਛੁਡਾਊ ਕੇਂਦਰ, ਉਹਨਾਂ 'ਚ ਡਿਊਟੀ ਹੁੰਦੀ ਸੀ ਇਹਦੀ।
ਹੂੰ, ਹਾਂਜੀ। ਠੀਕ।
ਤੁਹਾਡੇ ਨਾਲ ਕਿਵੇਂ ਰਾਬਤਾ ਹੋਇਆ ਇਹਨਾਂ ਦਾ?
ਨਹੀਂ, ਸਾਡੇ ਨਾਲ ਰਾਬਤਾ ਤਾਂ OLX 'ਤੇ ਹੋਇਆ ਸੀਗਾ।
ਹੂੰ
ਸਾਨੇ ਕਿਰਾਏ 'ਤੇ ਰੂਮ ਪਾਏ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਹ 'ਤੇ ਆਨਲਾਈਨ ਹੀ ਬੁੱਕ ਕਰ ਲਏ ਤੇਗੇ, ਕਿਰਾਇਆ ਪਾ ਤਾ ਸਾਨੂੰ।
ਹੂੰ
ਉਸ ਤੋਂ ਬਾਅਦ 3 ਸਾਲ ਤੋਂ ਨਹੀਂ ਸਾਨੂੰ ਕੋਈ ਤਕਲੀਫ ਨਹੀਂ, ਕਦੇ ਸਾਨੂੰ ਕਿਰਾਏ ਦੇ ਵਿੱਚ ਦਿੱਕਤ ਨਹੀਂ ਆਈ, ਆਨਲਾਈਨ ਪੇਮੈਂਟ ਕਰ ਦਿੰਦੀ ਸੀ, ਕਦੇ ਵੀ ਕਿਸੇ ਦੀ ਕਿਸਮ ਦੀ ਪੇਮੈਂਟ ਇਸ਼ੂ ਤਾਂ ਕੋਈ ਹੈ ਹੀ ਨਹੀਂ ਸੀ।
ਹੂੰ ਹੂੰ, ਤੁਸੀਂ ਲਿਖਤੀ ਕਰਿਆ ਸੀ ਕਿਰਾਏਨਾਮੇ ਦਾ?
ਹਾਂਜੀ, ਉਹ ਲਿਖ ਦਿਓ।
ਹੂੰ।
ਬੱਚੇ ਹੁਣ ਠੀਕ ਨੇ, ਤੁਹਾਡੇ ਕੋਲ ਨੇ?
ਹਾਂ, ਬੱਚੇ ਮੁਲਾਜ਼ਮ ਸਾਡੇ ਕੋਲ ਛੱਡ ਗਏ, ਉਹ ਕਹਿੰਦੇ ਇਹਨਾਂ ਦੇ ਫਾਦਰ ਸਾਹਿਬ ਆਉਣਗੇ ਫਿਰ ਆਪਾਂ ਦੇਖਾਂਗੇ, ਫਿਲਹਾਲ ਸਾਡੇ ਕੋਲ ਛੱਡ।
ਬਾਰੇ ਜੀ ਕੋਈ ਚੰਦਰਮਣੀ ਕੋਈ ਇਸ ਤਰ੍ਹਾਂ ਦਾ ਨਾਮ ਦੀ ਹੈ ਲੇਡੀਜ਼, ਕੋਈ ਡਾਕਟਰਨੀ ਸੀ ਜਿਹੜੇ ਨਸ਼ਾ ਛੁਡਾਊ ਕੇਂਦਰ ਵਾਲਿਆਂ ਦਾ, ਉਹਨਾਂ ਦੇ ਸਿਗਨੇਚਰ ਵਗੈਰਾ ਕਰਦੀ ਸੀ। ਤੇ ਅੱਜ ਜਿਹੜਾ ਘਰ 'ਚ ਰਹਿੰਦੀ ਸੀ, ਉਹਦਾ ਮਾਲਕ ਦਾ ਮੈਨੂੰ ਫੋਨ ਆਇਆ ਵੀ ਸਾਨੂੰ ਕੋਈ 3-4 ਦਿਨਾਂ ਤੋਂ ਬਾਹਰ ਨਹੀਂ ਦਿਖ ਰਹੀ, ਵੀ ਆਨਲਾਈਨ ਜਿਹੜੇ ਸਮਾਨ ਦੇ ਕੇ ਜਾਂਦੇ ਨੇ ਉਹ ਮੁੜ ਮੁੜ ਕੇ ਜਾਈ ਜਾਂਦੇ ਨੇ। ਤੇ ਜਦੋਂ ਮੈਂ ਗਿਆ ਤੇ ਇੱਕ ਬੱਚਾ ਤਾਂ ਗੇਟ ਦੇ ਲਵੇ ਮੁੜਿਆ ਜਾਂ ਘੁੰਡੋ ਮੁੜੇ ਪਏ ਤੇ ਉਹ ਪਿਆ ਸੀਗਾ, ਤੇ ਦੂਸਰਾ ਬੱਚਾ ਖੜਾ ਸੀ। ਮੈਂ ਸ਼ੀਸ਼ੇ 'ਚ ਦੀ ਉਹਨਾਂ ਨੂੰ ਇਸ਼ਾਰਾ ਕੀਤਾ ਤੇ ਮੈਂ ਕਿਹਾ ਤੇਰੀ ਮਾਂ ਨੂੰ ਬੁਲਾ। ਉਹ ਅੰਦਰ ਨੂੰ ਮੁੜ ਭੱਜ ਕੇ ਫੇਰ ਮੁੜ ਗਈ। ਫਿਰ ਮੈਂ ਮੰਨ ਲਓ ਵੀ ਇਹੀ ਚਾਹਿਆ ਵੀ ਗੇਟ ਨਾ ਖੋਲ੍ਹਿਆ ਜਾਵੇ, ਤਾਂ ਪਹਿਲਾਂ ਮੰਨ ਲਓ ਵੀ ਪੁਲਿਸ 'ਚ ਇਤਲਾਹ ਦਿੱਤੀ ਜਾਵੇ। ਤਾਂ ਫਿਰ ਪੁਲਿਸ ਵਾਲਿਆਂ ਨੇ ਆ ਕੇ, SHO ਸਾਹਿਬ ਨੇ ਆ ਕੇ ਮੰਨ ਲਓ ਵੀ ਉਹਦਾ ਦਰਵਾਜ਼ਾ ਤੜਵਾਇਆ। ਜਦ ਦਰਵਾਜ਼ਾ ਤੇ ਤੋੜ ਕੇ ਦੇਖਿਆ ਤਾਂ ਅੰਦਰੋਂ ਉਹਦੀ ਮੰਨ ਲਓ ਵੀ ਉਹ ਡੈਥ ਹੋ ਚੁੱਕੀ ਸੀ।
ਬੱਚੇ ਕਿੱਡੇ ਕਿੱਡੇ ਸੀਗੇ ਜੀ ਇਹ?
ਇੱਕ 4 ਸਾਲ ਦਾ ਜੀ, ਇੱਕ 6 ਸਾਲ ਦਾ ਬੱਚਾ।
ਅੱਗੇ
ਦੋਨੋਂ ਕੁੜੀਆਂ ਨੇ?
ਦੋਨੇ ਹੀ ਕੁੜੀਆਂ ਨੇ ਜੀ।
ਅੱਗੇ ਕਿਸੇ ਨਾਲ ਤੁਸੀਂ ਦੇਖੀ ਬਾਹਰੇ ਆਉਂਦੀ ਜਾਂਦੀ ਜੀ ਮਤਲਬ ਅੱਗੇ?
ਨਹੀਂ, ਉਹ ਜੀ ਜ਼ਿਆਦਾ ਉਹ ਮੰਨ ਲਓ ਵੀ ਡਾਕਟਰੀ ਪੇਸ਼ਾ ਆਇਆ ਸੀ, ਜ਼ਿਆਦਾ ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦੀ ਸੀ। ਮੰਨ ਲਓ ਵੀ ਉਹਦੇ ਘਰ ਵਾਲਾ ਵੀ ਸੁਣਨ 'ਚ ਆਇਆ ਵੀ 2 ਸਾਲ ਹੋ ਗਏ ਉਹਦਾ ਕੋਈ ਕੇਸ ਕੂਸ ਵੀ ਇਹਦੇ ਨਾਲ ਚੱਲਦਾ, ਇਸ ਤਰ੍ਹਾਂ ਦਾ ਕੋਈ ਸੁਣਨ 'ਚ ਆਇਆ ਸੀ।
ਮਤਲਬ ਆਮ ਨਹੀਂ ਘਰੇ ਮਤਲਬ ਬਾਹਰ ਫਿਰਦੀ ਸੀ ਘਰ ਤੋਂ?
ਨਾ, ਆਮ ਨਹੀਂ, ਜ਼ਿਆਦਾ ਹੈੱਡਫੋਨ ਦਾ ਜ਼ਿਆਦਾ ਇਸਤੇਮਾਲ ਕਰਦੀ ਸੀ ਔਰ ਖਾਣ ਪੀਣ ਵਾਲੀਆਂ ਸੁਣਨ 'ਚ ਆਇਆ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨਲਾਈਨ ਹੀ ਮੰਗਵਾਉਂਦੇ ਸੀ। ਮੇਰੇ ਤਾਂ ਇਹ ਸੁਣਨ 'ਚ ਆਇਆ ਵੀ ਕਹਿੰਦੇ ਹਜੇ ਤੱਕ ਘਰ 'ਚ ਸਿਲੰਡਰ ਜਾਂ ਸਟੋਵ ਵਗੈਰਾ ਕੁਛ ਨਹੀਂ ਹੈਗਾ ਸੀ, ਔਨਲਾਈਨ ਹੀ ਚਾਹ ਵਗੈਰਾ ਵੀ ਔਨਲਾਈਨ, ਪਾਣੀ ਵੀ ਔਨਲਾਈਨ ਹੀ ਮੰਗਵਾਉਂਦੇ।
ਅੱਛਾ।
ਹਾਂਜੀ।
ਜਿਹੜਾ ਕਿਰਾਏ ਤੇ ਮਕਾਨ ਲਿੱਤਾ, ਕੋਈ ਕੰਟਰੈਕਟ ਵਗੈਰਾ ਤੁਸੀਂ ਦੇਖਿਆ ਹੋਗਾ?
ਕਿੱਦਾਂ ਮੰਨ ਲਓ ਵੀ?
ਜਿਹੜੇ ਕਿਰਾਏ ਤੇ ਰਹਿੰਦੀ ਸੀ ਮਕਾਨ ਤੇ, ਕੋਈ ਕੰਟਰੈਕਟ ਜਾਂ ਕਿਰਾਏਨਾਮਾ ਤੁਸੀਂ ਚੈੱਕ ਕਰਿਆ, ਵੈਰੀਫਾਈ ਕਰ?
ਹਾਂਜੀ। ਨਾ, ਉਹ ਇਹੀ ਸੁਣਨ 'ਚ ਆਇਆ ਵੀ ਮੰਨ ਲਓ ਦੇਖਿਆ ਤਾਂ ਮੈਂ ਨਹੀਂ ਵੀ ਉਹ ਉਹਦੇ ਕਿਰਾਇਆ ਜਿਹੜਾ ਸੀਗਾ ਉਹ ਔਨਲਾਈਨ ਹੀ ਪਾਉਂਦੇ ਸੀ। ਉਹ ਕਹਿੰਦਾ ਵੀ ਸਾਨੂੰ ਇਹਨੂੰ ਜ਼ਿਆਦਾ ਇੰਨਾ ਬੁਲਾਇਆ ਨਹੀਂ ਸੀ ਕਦੇ, ਕਿਰਾਇਆ ਦੀ ਉਹ ਜਿਹੜੇ ਤਰੀਕ ਦਾ ਕਿਰਾਇਆ ਬੰਨਿਆ ਸੀ, ਸਾਨੂੰ ਔਨਲਾਈਨ ਕਿਰਾਇਆ ਪਾ ਦਿੰਦੀ ਸੀ, ਇਸ ਕਰਕੇ ਸਾਡਾ ਕੋਈ ਉਹਦੇ ਨਾਲ ਐਡਾ ਲਿੰਕ ਨਹੀਂ ਥਾ। ਔਨਲਾਈਨ ਜਿੰਨੀ ਦੇਰ ਵੀ ਰਹੀ।
ਨਹੀਂ, ਸੁਣਨ ਦੇ ਵਿੱਚ ਮੁਹੱਲੇ 'ਚ ਇਹ ਆਇਆ ਵੀ ਉਹਨਾਂ ਨੇ ਕਿਹਾ ਤਾਂ ਮਕਾਨ ਖਾਲੀ ਕਰ ਦਿਓ, ਫਿਰ ਉਹਨੇ ਕਿਹਾ ਵੀ ਮੇਰੇ ਕੋਲ ਕੰਟਰੈਕਟ ਲਿਖਿਆ ਹੋਇਆ ਹੈ ਤੇ ਮੈਂ ਕੰਟਰੈਕਟ ਦੇ ਉਹਦੇ ਨਾਲ ਹੀ ਛੱਡੂੰਗੀ।
ਉਹ ਮੇਰੇ ਨੌਲੇਜ 'ਚ ਹੈ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦਾ ਇਸ ਤਰ੍ਹਾਂ ਹੋਵੇ।
ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਕੀ ਹੋ ਸਕਦਾ ਮੌਤ ਦਾ ਕਾਰਨ?
ਮੇਰੇ ਤਾਂ ਅੰਦਾਜ਼ੇ 'ਚ ਜਿਵੇਂ ਸਾਇਲੈਂਟ ਅਟੈਕ ਵਗੈਰਾ ਹੋ ਗਿਆ ਹੁੰਦਾ ਹੈ ਇਸ ਤਰ੍ਹਾਂ, ਕਿਉਂਕਿ ਅਸੀਂ ਦਰਵਾਜ਼ਾ, ਮੈਂ ਖੁਦ ਉੱਥੇ ਸੀ ਜਦੋਂ ਦਰਵਾਜ਼ਾ ਤੋੜਿਆ ਗਿਆ ਜਦੋਂ। ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਅੰਦਰ ਬੈਠ ਲਗਭਗ ਸੀ ਕਹਿੰਦੇ?
ਦੱਸਣ ਵਾਲਿਆਂ ਦੇ ਮੁਤਾਬਕ ਵੀ 4 ਦਿਨ ਕਹਿੰਦੇ ਨੇ, ਜਿਸ ਦਿਨ ਵੱਧ ਹਨੇਰੀ ਆਈ ਹੈ ਉਸ ਦਿਨ ਰਾਤ ਨੂੰ ਮੰਨ ਲਓ ਵੀ ਉਹ ਫੋਨ 'ਤੇ ਗੱਲਬਾਤ ਕਰਦੇ ਸੀ ਕਿਸੇ ਨਾਲ। ਬਾਅਦ 'ਚ ਮੰਨ ਲਓ ਵੀ ਨਾ ਬੱਚੇ ਬਾਹਰ ਦੇਖੇ ਨੇ ਕਿਸੇ ਨੇ, ਨਾ ਹੀ ਜਿਹੜੇ ਔਨਲਾਈਨ ਵਾਲੇ ਦੁੱਧ ਵਾਲਾ ਸੀ ਜਾਂ ਕੋਈ ਔਨਲਾਈਨ ਚੀਜ਼ਾਂ ਪਾਣੀ ਵਗੈਰਾ ਮੰਗਵਾਉਂਦੀ ਸੀ, ਉਹ ਵੀ ਮੁੜ ਮੁੜ ਕੇ ਜਾਂਦੇ ਸੀ। ਬਲਕਿ ਇੱਕ ਤਾਂ ਬੋਲ ਕੇ ਗਿਆ ਸੀ ਵੀ ਸਾਨੂੰ ਬੁਲਾ ਲਿਆ, ਮੰਨ ਲਓ ਵੀ ਆਪ ਗੇਟ ਨਹੀਂ ਖੋਲ੍ਹਦੀ, ਨਾ ਹੀ ਫੋਨ ਲੱਗਦਾ।
ਹੁਣ ਬੱਚੇ ਠੀਕ ਨੇ ਔਰ ਕਿੱਥੇ ਨੇ?
ਬੱਚੇ ਠੀਕ ਨੇ, ਉਹਨਾਂ ਦੀ ਇੱਕ ਵਾਰੀ ਡਾਕਟਰ ਤੋਂ ਚੈੱਕ ਕਰਾਤਾ। ਮੰਨ ਲਓ ਫਿਲਹਾਲ ਉੱਥੇ ਮੁਹੱਲੇ 'ਚ ਹੀ ਨੇ। ਉਹਦੇ ਘਰ ਵਾਲੇ ਨੂੰ ਬੁਲਾਇਆ, ਯਾਨੀ ਕਿ ਬੱਚਿਆਂ ਦੇ ਬਾਪ ਨੂੰ ਬੁਲਾਇਆ ਵੀ ਉਹਦੇ ਬੁਲਾਉਣ ਤੋਂ ਬਾਅਦ ਹੀ ਪਤਾ ਲੱਗੂਗਾ। ਜੇ ਮੰਨ ਲਓ ਵੀ ਅਸੀਂ ਮੰਨ ਲਓ ਉਹਨਾਂ ਨੂੰ ਬਾਪ ਨੂੰ ਉਹਦੇ ਨੂੰ ਸੌਂਪਣੇ ਪਏ ਤਾਂ ਪੁਲਿਸ ਦੇ ਥਰੂ ਉਹਨਾਂ ਦੇ ਬਾਪ ਨੂੰ ਬੱਚੇ ਸੌਂਪ।
ਜਦੋਂ ਤੁਸੀਂ ਅੰਦਰ ਗਏ, ਗੇਟ ਖੋਲ੍ਹਿਆ ਤਾਂ ਮਤਲਬ ਡਿੱਗੀ ਪਈ ਸੀ, ਕਿਸ ਹਾਲਤ ਸੀਗੀ ਉਹ?
ਨਾ, ਸੋਫੇ ਦੇ ਉੱਪਰ ਬੈਠੀ ਸੀ ਜੀ।
ਅੱਛਾ, ਬੈਠੀ ਸੀਗੀ।
ਹਾਂਜੀ, ਸੋਫੇ ਦੇ ਉੱਪਰ ਬੈਠੀ ਸੀ।